ਹਾਰਨ ਦੀ ਵਜ੍ਹਾ ਕੋਈ ਵੀ ਹੋ ਸਕਦੀ ਆ ਮੈਨੂੰ ਮੈਨੂੰ ਸਿਰਫ ਇਨਾ ਯਾਦ ਆ ਕਿ ਮੈਂ ਓਨੈਸਟਲੀ ਆਪਣੀ ਪਾਰਟੀ ਦੀ ਔਰ ਮੈਂ ਕੀ ਕਰ ਸਕਦਾ ਹਾਂ ਉਹਨਾਂ ਕੰਮਾਂ ਨੂੰ ਸਹੀ ਤਰ੍ਹਾਂ ਪਹੁੰਚਾ ਸਕਿਆ ਹਾਂ ਔਰ ਉਹਦੇ ਲਈ ਉਹ ਮੈਂ ਮੈਸੇਜ ਕਨਵੇ ਕਰ ਸਕਿਆ ਜਾਂ ਨਹੀਂ ਕਰ ਸਕਿਆ ਹਾਰ ਦਾ ਕੀ ਕਾਰਨ ਆ ਇਹ ਸਾਰੀ ਪਾਰਟੀ ਦੇ ਵਰਕਰ ਸਹਿਬਾਨ ਬਾਕੀ ਸਾਰੇ ਅਹੁਦੇਦਾਰ ਸੰਗਠਨ ਸਾਰਾ ਬੈਠੇਗਾ ਉਹ ਚਿੰਤਨ ਕਰੇਗਾ ਮੈਨੂੰ ਤੇ ਸਿਰਫ ਮਾਈਕ ਅੱਗੇ ਬੋਲਣਾ ਆਉਂਦਾ ਬਹੁਤ ਜ਼ਿਆਦਾ ਨਰੂਲ ਸਿਆਸੀ ਤਕਰੀਰ ਵੀ ਨਹੀਂ ਆਉਂਦੀ ਔਰ ਸਿਆਸਤ ਦੀਆਂ ਬਰੀਕੀਆਂ ਤੋਂ ਵੀ ਮੈਂ ਇੰਨੇ ਸਾਲਾਂ ਬਾਅਦ ਵੀ ਮੈਂ ਵਿਹੋਣਾ ਹੀ ਆ ਮੈਨੂੰ ਵਾਂਝਾ ਹੀ ਰਹਿ ਗਿਆ ਮੈਂ ਮੈਂ ਨਹੀਂ ਸਿੱਖ ਸਕਿਆ ਲੇਕਿਨ ਮੈਨੂੰ ਇਨਾ ਪਤਾ ਕਿ ਮੈਂ ਮਾਈਕ ਵਿੱਚ ਜਿਸ ਤਰ੍ਹਾਂ ਦਾ ਵੀ ਬੋਲਦਾ ਹਾਂ ਸੱਚ ਬੋਲਦਾ ਹਾਂ ਜਿੰਨੇ ਜਿੰਨੇ ਲੋਕਾਂ ਤੱਕ ਪਹੁੰਚ ਕੀਤੀ ਹੈ 125000 ਲੋਕ ਥੋੜੇ ਨਹੀਂ ਹੁੰਦੇ ਉਹਨਾਂ ਦਾ ਮੈਂ ਧੰਨਵਾਦ ਆ ਉਹਨਾਂ ਦੇ ਰਿਸ਼ਤੇਦਾਰਾਂ ਦਾ ਧੰਨਵਾਦ ਆ ਜਿਨ੍ਹਾਂ ਨੇ ਵਿਰੋਧ ਕੀਤਾ ਉਹਨਾਂ ਦਾ ਵੀ ਧੰਨਵਾਦ ਜੀਆ ਤੁਹਾਡੇ ਤੇ ਹਮਲਾ ਵੀ ਹੋਇਆ ਹਮਲੇ ਦਾ ਕਾਰਨ ਕੀ ਸੀਗਾ ਜੋ ਵੀ ਕਾਰਨ ਸੀਗਾ ਮੈਂ ਉਸ ਸੁਪਨੇ ਦੀ ਤਰ੍ਹਾਂ ਭੁੱਲ ਗਿਆ ਹਾਂ ਇਲੈਕਸ਼ਨ ਓਵਰ ਹੋ ਗਿਆ ਇਹਨੂੰ ਮੈਚ ਸਮਝੋ ਇੱਕ ਮੈਚ ਦੇ ਦੌਰਾਨ ਕਈ ਵਾਰੀ ਠੰਡੇ ਤਤ ਹੋ ਜਾਂਦਾ ਬੰਦਾ ਕੋਈ ਮੇਰੇ ਤੇ ਗਿਲਾ ਹੋਏਗਾ ਸ਼ਿਕਵਾ ਹੋਏਗਾ ਜਾਂ ਮੇਰੀ ਪਾਰਟੀ ਤੇ ਜੇ ਇਸ ਵਜ੍ਹਾ ਨਾਲ ਵੀ ਮੈਂ ਇੰਨੀ ਤਕਲੀਫ ਕੱਟੀ ਆ ਜਿਦੋਂ ਦਾ ਮੈਂ ਜੰਮਿਆ ਮੈਂ ਇੰਨੀ ਤਕਲੀਫ ਵਿੱਚ ਗਿਆ ਨਹੀਂ ਸੀ ਕਦੀ ਲੇਕਿਨ ਮੈਂ ਹੁਣ ਇਹ ਕਹਾਂਗਾ ਕਿ ਇਲੈਕਸ਼ਨ ਇਜ਼ ਓਵਰ ਤੁਸੀਂ ਵੀ ਡਿਲੀਟ ਕਰ ਦਿਓ ਮੈਂ ਤਾਂ ਆਟੋ ਡਿਲੀਟ ਤੇ ਲੱਗਾ ਹੋਇਆ ਤੁਸੀਂ ਡਿਲੀਟ ਜਰੂਰ ਕਰ ਦਿਓ ਮੇਰੀ ਹੱਥ ਜੋੜ ਕੇ ਬੇਨਤੀ ਆ ਜੇ ਮੇਰੇ ਕੋਲ ਕੋਈ ਗਲਤੀ ਹੋਈ ਹੋਵੇ ਮੈਂ ਤਾਂ ਆਟੋ ਡਿਲੀਟ ਤੇ ਮੈਂ ਤਾਂ ਉਹ ਵੀ ਡਿਲੀਟ ਕਰ ਦੇਣਾ ਮੇਰਾ ਪਿਆਰ ਲਈ ਜਨਮ ਹੋਇਆ ਪਿਆਰ ਹੀ ਵੱਡਾ ਰਹਿਣਾ ਹੈ ਆਪੋਜੀਸ਼ਨ ਪਾਰਟੀਆਂ ਵੱਲੋਂ ਕਈ ਅਲਿਗੇਸ਼ਨ ਲਗਾਏ ਜਾ ਰਹੇ ਸੀ ਐਤੋਂ ਤੱਕ ਕਿ ਇਲੈਕਸ਼ਨ ਕਮਿਸ਼ਨ ਨੂੰ ਇੱਕ ਲੈਟਰ ਵੀ ਜਾਰੀ ਕਰ ਦਿੱਤਾ ਗਿਆ ਇੱਕ ਇਹ ਕਹਿ ਦਿੱਤਾ ਗਿਆ ਜਿਹੜਾ ਕੈਂਡੀਡੇਟ ਹੈ ਉਹਨੂੰ ਚੇਂਜ ਕਰ ਦਿੱਤਾ ਜਾਵੇ ਹਾਂਜੀ ਆਪੋਜੀਸ਼ਨਸ ਦਾ ਉਹ ਜਦੋਂ ਇਲੈਕਸ਼ਨ ਚੱਲ ਰਿਹਾ ਹੁੰਦਾ ਕੋਈ ਨਾ ਕੋਈ ਵਜ੍ਹਾ ਲੱਭ ਕੇ ਕੋਈ ਨਾ ਕੋਈ ਇਲਜ਼ਾਮ ਕੋਈ ਹੁੰਦੀ ਆ ਪਰ ਤੁਸੀਂ ਇੱਕ ਗੱਲ ਨੂੰ ਐਪਰੀਸ਼ੀਏਟ ਕਰੋ ਕਿ ਜਿੰਨੀ ਦੇਰ ਵੀ ਇਲੈਕਸ਼ਨ ਲੜਿਆ ਇੱਕ ਵੀ ਲਫ਼ਜ਼ ਜਿਹੜਾ ਮੇਰੇ ਵਿਰੋਧ ਚ ਲੜ ਰਿਹਾ ਸੀ ਉਹਦੇ ਬਾਰੇ ਅਪਸ਼ਬਦ ਨਹੀਂ ਬੋਲਿਆ ਗਿਆ ਮੇਰਾ ਖਿਆਲ ਉਹਨਾਂ ਵੱਲੋਂ ਵੀ ਬੋਲਿਆ ਗਿਆ ਸਾਡੇ ਵੱਲੋਂ ਵੀ ਨਹੀਂ ਬੋਲਿਆ ਗਿਆ ਇਸ ਕਰਕੇ ਇਸ ਇਲੈਕਸ਼ਨ ਦੀ ਖਾਸ ਗੱਲ ਇਹ ਆ ਕਿ ਇੱਕ ਨਫਜ਼ ਵੀ ਜਿਹੜਾ ਕੰਪੀਟੀਟਰ ਸੀ ਮੇਰਾ ਸਾਹਮਣੇ ਮੇਰੇ ਨਾਲ ਲੜ ਰਿਹਾ ਸੀ ਉਹਦੇ ਬਾਰੇ ਬਹੁਤ ਇਲਜ਼ਾਮ ਕੋਈ ਕਰਦਾ ਹੈ ਚਾਹ ਨੁਕਸ ਹੈ ਕਾ ਨੁਕਸ ਹੈ ਆਪਣੇ ਗੁਣ ਦੱਸਨੇ ਹੁੰਦੇ ਆ ਅਸੀਂ ਆਪਣੇ ਗੁਣ ਜ਼ਰੂਰ ਦੱਸੇ ਵੀ ਆਹ ਕਰ ਸਕਦਾ ਕੰਮ ਕੀ ਕਰਨੇ ਦੱਸਿਆ ਦੱਸਿਆ ਲੇਕਿਨ ਇੱਕ ਵੀ ਲਫ਼ਜ਼ ਐਸਾ ਨਹੀਂ ਬੋਲਿਆ ਜਿੱਥੋਂ ਪਛਤਾਵਾ ਹੋਵੇ ਤਿੰਨ ਚਾਰ ਵੀਡੀਓ ਪਾਈਆਂ ਸੀ ਮੇਰੇ ਖਿਲਾਫ ਔਰ ਫਿਰ ਉਹਨਾਂ ਨੇ ਵੀ ਚਿੱਠੀ ਲਿਖੀ ਸੀ ਇਲੈਕਸ਼ਨ ਕਮਿਸ਼ਨ ਨੂੰ ਕਿ ਕਰ ਦਿਓ ਮੈਂ ਕਿਹਾ ਕਿ ਲੋਕੀ ਹੋਰ ਤਾਂ ਮੈਨੂੰ ਚੰਗਾ ਬਲਾ ਕਹਿੰਦੇ ਆ ਚਲੋ ਉਹਨਾਂ ਦੀ ਕੋਈ ਵਜ੍ਹਾ ਹੋ ਸਕਦੀ ਆ ਮੈਂ ਤਾਂ ਤੁਹਾਨੂੰ ਜ਼ਿੰਦਗੀ ਦੇ 10 12 ਸਾਲ ਦਿੱਤੇ ਆ ਕੋਈ 10 ਮਿੰਟ ਵੀ ਦੇ ਦੇ ਉਹਦੇ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਮੈਂ ਤੁਹਾਡੇ ਤੋਂ ਕੁਝ ਨਹੀਂ ਲਿਆ ਤੁਹਾਨੂੰ ਦਿੱਤਾ ਹੀ ਆ ਕਮ ਸੇ ਕਮ ਤੁਸੀਂ ਤਨਾ ਮੈਨੂੰ ਇਦਾਂ ਦਾ ਬਿਹੇਵ ਕਰੋ ਇਸ ਕਰਕੇ ਮੈਂ ਉਹ ਗਿਲਾ ਕੀਤਾ ਸੀ ਅਗਲਾ ਸਫਰ ਕਿੱਧਰ ਦਾ ਡਾਕਟਰ ਦਾ ਹਾਂਜੀ ਅਗਲਾ ਸਫਰ ਕਿੱਧਰ ਤੱਕ ਕਦਮ ਤੇ ਅਡਾ ਅਗਲਾ ਕਿੱਧਰ ਦਾ ਰਾਹ ਅਗਲਾ ਹੁਣ ਦਿੱਲੀ ਨੂੰ ਜਾਵਾਂਗੇ ਆਪਣੇ ਮਾਨਯੋਗ ਪ੍ਰਧਾਨ ਮੰਤਰੀ ਜੀ ਨਰਿੰਦਰભાઈ ਮੋਦੀ ਸਾਹਿਬ ਤੀਜੀ ਵਾਰੀ ਹੈਟਟ੍ਰਿਕ ਲਾਰਾ ਪ੍ਰਾਈਮ ਮਿੰਿਸਟਰ ਸ਼ਾਨੋ ਸ਼ੌਕਤ ਦਾ ਬਣ ਰਿਹਾ ਹੈ ਦਿੱਲੀ ਜਾਵਾਂਗਾ ਮੈਂ ਬਾਕੀ ਜੋ ਮਾਲਕ ਦੀ ਹੱਥ ਦੇ ਪ੍ਰਧਾਨ ਮੰਤਰੀ ਵੱਲੋਂ ਇਹ ਕਿਹਾ ਗਿਆ ਕਿ ਅੱਕੀ ਬਾਅਦ 400 ਕੇ ਬਾਅਦ ਮਗਰ ਉਦੇਖਨ ਨਹੀਂ ਮਿਲੇ ਕੋਈ ਗੱਲ ਨਹੀਂ ਬੰਦੇ ਦਾ ਕੰਮ ਹੈ ਹੌਸਲਾ ਵਧਾਉਣਾ ਉਹਨਾਂ ਨੇ ਹੌਸਲਾ ਵਧਾਉਣ ਲਈ ਵਰਕਰਸ ਦਾ ਕਿਹਾ ਸੀ ਸਰਕਾਰ ਤਾਂ ਬਣ ਹੀ ਰਹੀ ਹੈ ਨਾ ਔਰ ਸ਼ਾਮਾ ਸ਼ੌਕਤ ਨਾ ਬਣ ਰਹੀ ਹੈ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ